ਪੰਜ ਛੇ ਵਜੇ ਆਓ।
ਕਰੋ ਜੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਨੂੰ ਅੱਜ chopehra sahib ਸ਼ਨੀਵਾਰ, ਜੋ ਕਿ ਰਾਤ ਨੂੰ ਸਵਾ ਨੌ ਵਜੇ ਸਟਾਰਟ ਹੁੰਦਾ ਏ ਤੇ ਇੱਕ ਵਜੇ ਸਮਾਪਤੀ ਹੁੰਦੀ ਹੈ, ਸਾਰੇ ਚੁਪਹਿਰੇ ਦੇ ਤੁਹਾਨੂੰ ਦਰਸ਼ਨ ਕਰਾਏ ਜਾਣਗੇ। ਤੇ ਤੇ ਸਾਧ ਸੰਗਤ ਜੀ, ਤੁਹਾਨੂੰ ਅੱਜ ਦਰਸ਼ਨ ਕਰਾਏ ਜਾਣਗੇ ਤੇ ਜੋ ਕਿ ਇੱਕ ਪਾਠ ਸੁਖਮਨੀ ਸਾਹਿਬ ਦਾ, ਇੱਕ ਚੌਪਈ ਸਾਹਿਬ ਦਾ ਤੇ ਇੱਕ ਆਨੰਦ ਸਾਹਿਬ ਦਾ, ਤੇ ਉਸ ਤੋਂ ਬਾਅਦ ਆਪਣੇ ਅਰਦਾਸ ਹੁੰਦੀ, ਉਸ ਤੋਂ ਬਾਅਦ ਲੰਗਰ ਆ। ਤੁਸੀਂ ਦੇਖ ਸਕਦੇ ਹੋ ਸੰਗਤ ਤਿਆਰ ਬਰ ਤਿਆਰ ਲਿਆਂਦੇ ਜਾਂਦੀ ਹੈ, ਗੁਟਕਾ ਸਾਹਿਬ ਲਿਆਂਦੇ ਜਾਂਦੇ ਆ। ਵੀਰ ਸੇਵਾ ਸ਼ਨੀਵਾਰ ਦੇ ਸ਼ਨੀਵਾਰ ਲਾਉਂਦੇ ਨੇ। ਇੱਕ ਆ ਵੀਰ ਨੇ।
ਕੀ ਸ਼ਰਨ ਮਿਥਿਆ ਸ਼ਰਵਣ ਪਰੇ ਨਿੰਦਾ ਸੁਣੇ, ਮਿਥਿਆ ਨੇਤਰ ਦੇਖਤ ਪਰੇ ਤ੍ਰੈ ਰੂਪਾਦ। ਬਿਨੇ ਪੂਜੇ ਮਿਥਿਆ ਸਭ ਭਏ, ਬਿਰਥੀ ਸਾਕਤ ਕੀ ਆਰਜ। ਬਿਰਥਾ ਨਾਮ ਵਿਨਾਸ਼ ਤਨ ਅੰਧ।
ਬਿਨ ਸਿਮਰਨ ਦਿਨ ਰੈਣ।